ਆ ਜੀ ਕਿੰਨਾ ਕੋਤੀ ਦਾ ਜੀ ਪਰ ਜਨਾ ਬੱਤੀ ਮਾਰਦੇ ਪਾਣੀ ਤਾਂ ਪਹਿਲਾਂ ਹੀ ਨਹੀਂ ਨਹੀਂ ਕਿੰਤੀ ਕੋਈ ਕੋਈ ਬਸ ਤੇ ਵਾਈ ਬੀ ਆ ਨਾ ਰਹਾ ਠੀਕ ਹੈ ਸਾਜੀ ਆ ਜੀ ਹਾਂ ਮੇਰੇ ਬਾਪਾ ਦੇ ਨਾਲ ਸਾਰੇ ਕਰਾ ਚੱਲੋ ਸਾਰਿਆਂ ਦੇ ਨਾਲ ਆ ਜੀ ਇਹ ਕਿਹੜਾ ਕੱਲਿਆਂ ਦੇ ਨਾਲ ਆ ਉਧਰ ਫਿਰ ਇਧਰ ਪੱਕੀ ਹੀ ਆਪਣਾ ਇੱਧਰ ਨਾਲੇ ਪਗੜ ਕਵਰੇ ਜਾਂ ਤਾਂ ਇਧਰ ਆ ਗਿਆ ਤੇ ਸਮਾਨ ਇਧਰ ਆਪਾਂ ਹਾਜੀ ਰੋੜਾ ਉੱਤੇ ਆਓ ਉੱਪਰ ਲਾ ਓਕੇ ਤੇ ਇਧਰ ਕੋਈ ਰੱਖਿਆ ਕੋਈ ਨਾ ਕਰਾ ਉਪਰ ਸਵਾਤਾ ਚੜਾ ਲਿਆ ਕਿ ਹਜੇ ਵੀ ਜਰਾ ਪਾਣੀ ਆ ਨਾ ਖੰਜੋਬੂ ਚੋਬੂ ਫਿਰਦਾ ਹਜਾਗਾ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਵਾਲਾ ਪਾਣੀ ਜਿਹੜਾ ਅੋਨ ਵਾਲਾ ਇਹਨਾਂ ਤੋਂ ਰਿੱਚ ਹੈ ਹਜੇ ਅਗਲੇ 2 ਮਹੀਨੇ ਵੀ ਨਹੀਂ ਨਹੀਂ ਨੇ ਹੁਣ ਦੋ ਮਹੀਨੇ ਹੋ ਗਏ ਪਾਣੀ ਦੋ ਮਹੀਨੇ ਹੋ ਗਏ ਤੇਰੇ ਘੋੜੇ ਦੋ ਪਾਏ ਆਈ ਜਾਂਦੇ ਪਾਸੇ ਬਹੁਤ ਦੁਖਾਂ ਆਈਏ ਜੀ ਸਕੀ ਦਾ ਪਾਣੀ ਜਿਆਦਾ ਹਾਂ ਸਕੀ ਦਾ ਪਾਣੀ ਆ ਸਕੀ ਦਾ ਪਾਣੀ ਚੱਲਣ ਦਿਆ ਸਕੀ ਦੇ ਪਾਣੀ ਦੇ ਸਾਹਮਣੇ ਉਹ ਪੂਰਾ ਚੱਲਣ ਦਾ ਇੱਥੇ ਜਗਜਾਨ ਤੋਂ ਵੀ ਪਾਣੀ ਪੈਣਾ ਸੈਫਨ ਤੋਂ ਖੱਜੋ ਵਿੱਚ ਨਹੀਂ ਅਲੀ ਗੱਲ ਦਾ ਪਾਣੀ ਆ ਗਿਆ